ਘੰਟਾ, 1 ਘੰਟਾ 30 ਮਿੰਟ ਪਾਰਕਿੰਗ ਦੀ ਵੇਟਿੰਗ ਲਿਸਟ 'ਚ ਸੀ। ਟੋਟਲੀ ਅੱਧਾ ਪਾਣੀ ਗ੍ਰੀਨ ਆ ਜਾਂਦਾ। ਤੇ ਆਹ ਦੇਖੋ, ਆਹ ਜੇ ਪਾਣੀ ਤੁਸੀਂ ਵੇਖੋ ਤੇ ਥੋੜ੍ਹਾ ਜਿਹਾ ਨਾ, ਓ ਵਾਓ, ਓ ਆਹ ਆ ਜੀ Achensee, ਅੱਧਾ ਪਾਣੀ ਗ੍ਰੀਨ ਹੈ ਤੇ ਅੱਧਾ ਵਾਈਟ ਹੈ। ਫਿਰ ਵੀ ਆਪਾਂ ਜਿੰਨਾ ਵੀ ਹੋ ਸਕੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅਸੀਂ ਆਏ ਆਂ ਘੁੰਮਣ ਫਿਰਨ ਤੇ ਨਵਾਂ vlog। ਤੇ vlog ਬਣਾਉਣ ਤੋਂ ਪਹਿਲਾਂ 1.5 ਘੰਟਾ, 1 ਘੰਟਾ 30 ਮਿੰਟ ਪਾਰਕਿੰਗ ਦੀ ਵੇਟਿੰਗ ਲਿਸਟ 'ਚ ਸੀ। ਵੇਟਿੰਗ ਮਤਲਬ ਵੀ ਪਾਰਕ ਲਈ ਜਗ੍ਹਾ ਨਹੀਂ ਸੀ ਹੈਗੀ, ਸੜਕ ਤੇ ਲਾ ਨਹੀਂ ਸਕਦੇ। ਤੇ ਉੱਥੇ ਜਿੱਥੇ ਅਸੀਂ ਆਏ ਆਂ, ਉੱਥੇ 700 ਗੱਡੀ ਦੀ ਪਾਰਕ ਪਲਾਟ ਸੀ। 700 ਗੱਡੀ ਦੀ ਪਾਰਕ ਪਲਾਟਸ ਹੋਣ ਦੇ ਬਾਵਜੂਦ ਵੀ ਉੱਥੇ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੈਗੀ। ਤੇ ਹੁਣ ਅਸੀਂ ਅੰਦਰ ਜਾ ਕੇ ਉਹਨਾਂ ਨੂੰ ਪੁੱਛ ਕੇ ਆਏ ਆਂ ਵੀ ਕਿਸੇ ਨੇ ਜਾਣਾ ਤੇ ਨਹੀਂ, ਕਿਸੇ ਨੇ ਜਾਣਾ ਤੇ ਨਹੀਂ। ਤੇ ਉਹ ਕਹਿੰਦੇ ਜੀ ਹਾਂਜੀ, ਕੋਈ ਕਹਿੰਦਾ ਜਾਣਾ ਆ, ਪਰ ਵੇਟ ਕਰ ਰਹੇ ਆਂ ਅਸੀਂ, ਥੋੜ੍ਹਾ ਵੇਟ ਕਰਨਾ ਆ। ਸਾਰਿਆਂ ਨੂੰ ਪੁੱਛ ਪੁੱਛ ਕੇ ਹੁਣ ਦਰਵਾਜ਼ੇ ਅੱਗੇ ਖੜ੍ਹੇ ਆਂ। ਕੋਈ ਆਇਆ, ਉਹਨੂੰ ਪੁੱਛਿਆ ਵੀ ਤੂੰ ਚੱਲਾ ਆ? ਕਹਿੰਦਾ ਹਾਂ ਚੱਲਾ ਆ। ਤੇ ਉਹਦੇ ਕੋਲ ਉਹਨੂੰ ਕਿਹਾ ਵੀ ਸਾਨੂੰ ਸਾਡੀ ਤੇ ਗੱਡੀ ਪਾਰਕ ਲਵਾ ਦੇ ਜੇ ਤੇਰੇ ਕੋਲ ਗੱਡੀ ਹੈ। ਤੇ ਕੋਈ ਕਹਿੰਦਾ ਮੇਰੇ ਕੋਲ ਗੱਡੀ ਹੈ ਨਹੀਂ। ਫੇਰ ਇੱਕ ਬੰਦਾ ਆਇਆ, ਉਹ ਕਹਿੰਦਾ ਮੇਰੇ ਕੋਲ ਗੱਡੀ ਹੈਗੀ ਹੈ, ਤੇ ਉਹਨੂੰ ਹੁਣ ਉਹ ਚੱਲਾ ਆ, ਉਹਨੇ ਆਪਣੀ ਗੱਡੀ ਕੱਢੀ ਹੈ। 1 ਘੰਟਾ 30 ਮਿੰਟ ਗੱਡੀ ਦੀ ਪਾਰਕਿੰਗ ਦੀ ਵੇਟਿੰਗ ਦੇ ਵਿੱਚ ਹੈ। ਹੁਣ ਅਸੀਂ ਗੱਡੀ ਪਾਰਕ ਲਾ ਕੇ ਹੁਣ ਅਸੀਂ ਆਏ ਆਂ ਜੀ Achensee। ਇਹ Tirol ਵਾਲੀ ਸਾਈਡ ਹੈ ਜੀ, ਠੀਕ ਹੈ ਜੀ। Achensee Tirol ਤੋਂ 1 ਘੰਟੇ ਦਾ ਰਾਹ ਆ ਤੇ ਉੱਥੋਂ ਆਏ ਆਂ ਹੁਣ ਆਪਾਂ Achensee। ਆ ਜਾਓ ਜੀ, ਚੱਲੀਏ ਹੁਣ। ਹਾਂਜੀ, ਆਹ ਆ ਜੀ Achensee। ਅਸੀਂ ਹੁਣ ਇੱਥੇ ਪਹੁੰਚ ਗਏ ਆਂ। ਤੇ ਇਹ ਇੱਥੇ ਆਉਣ ਦਾ ਮੇਨ ਰੀਜ਼ਨ ਸੀ ਵੀ ਇੱਥੇ ਜਿਹੜੀ ਸੀ ਹੈ ਨਾ, ਇਹ ਬਹੁਤ ਹੀ ਸੋਹਣੀ ਹੈ, ਠੀਕ ਹੈ ਜੀ। ਤੇ ਆਹ ਗੱਡੀਆਂ ਵੇਖੋ, ਤੁਸੀਂ ਆਪ ਦੇਖ ਲਓ ਵੀ ਪਾਰਕ ਲਈ ਕਿੰਨੇ ਲੋਕ ਵੇਟ ਕਰ ਰਹੇ, ਘੁੰਮ ਘੁੰਮ ਕੇ ਆਈ ਜਾ ਰਹੇ, ਘੁੰਮ ਘੁੰਮ ਕੇ ਆਈ ਜਾ ਰਹੇ ਆ, ਪਰ ਪਾਰਕਿੰਗ ਨਹੀਂ ਮਿਲ ਰਹੀ ਕਿਸੇ ਨੂੰ ਵੀ। ਇੱਥੇ ਇੱਕ ਕਿਸੇ ਨੂੰ ਪੁੱਛ ਰਹੇ ਆ ਤੇ ਉਹ ਕਹਿੰਦਾ ਸਾਨੂੰ 1 ਘੰਟਾ ਹੋ ਗਿਆ, ਸਾਨੂੰ 2 ਘੰਟੇ ਹੋ ਗਏ ਵੀ ਪਾਰਕਿੰਗ ਲਈ ਲੱਗੇ ਹੋਏ ਆ। ਤੇ ਇਸ ਜਗ੍ਹਾ ਦਾ ਨਾਂ ਹੈ ਜੀ Achensee। ਜਿਹੜਾ ਵੀ ਆਵੇ ਤੇ ਨਾ ਉਹ ਉੱਥੇ ਨਾ ਪਿੱਛੇ ਇੱਕ Tankstelle ਆ, ਪੈਟਰੋਲ ਪੰਪ ਏ, ਤੇ ਉੱਥੇ ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ। ਉਹ ਮਹਿੰਗੀ ਲੈਂਦੇ ਪਾਰਕਸ਼ਨ ਤੇ, ਪਰ ਉਹ ਦੇ ਦਿੰਦੇ ਆ ਇੱਕ ਦੋ ਗੱਡੀ ਨੂੰ, ਜ਼ਿਆਦਾ ਨੂੰ ਨਹੀਂ। ਇਹ ਨਾ ਹੋਵੇ ਉੱਥੇ ਪਹਿਲਾਂ ਹੀ ਲੱਗੀਆਂ ਹੋਣ। ਤੇ ਇਹਦਾ ਜਿਹੜਾ ਵਿਊ ਏ, ਤੁਸੀਂ ਆਹ ਦੇਖੋ। ਆਪਾਂ ਅੰਦਰ ਚੱਲਦੇ ਆਂ, ਜੇ ਆਪਾਂ ਬਾਹਰ ਆ। ਇੱਥੇ ਨਹਾਉਣ ਨੂੰ, ਬਾਥ, ਖਾਣ ਨੂੰ, ਪੀਣ ਨੂੰ ਪੂਰਾ ਇੰਜੋਏ ਕਰ ਸਕਦੇ। ਸਿਰਫ ਐਨੀ ਕੁ ਹੀ, ਸਿਰਫ ਇੱਥੇ ਇਹ ਆ ਵੀ ਇੱਥੇ ਸੀ ਏ, ਇੱਥੇ ਤੁਸੀਂ ਬੋਟਿੰਗ ਕਰ ਸਕਦੇ ਹੋ, ਇੱਥੇ ਬੈਠ, ਉੱਠੋ, ਨਜ਼ਾਰੇ ਲਓ। ਉਹ ਸਾਹਮਣੇ ਹੋਟਲ ਵੀ ਮਿਲ ਜਾਂਦਾ ਆ, ਠੀਕ ਹੈ ਜੀ। ਇੱਥੇ ਹੋਟਲ ਬਹੁਤ ਯਾਨੀ ਕਿ ਕਹਿ ਲਈਏ ਵੀ ਮਹਿੰਗੇ ਆ। ਤੇ ਆਹ ਵੇਖੋ ਪਾਰਕਿੰਗ, ਕਿਤੇ ਵੀ ਕੋਈ ਜਗ੍ਹਾ ਨਹੀਂ ਹੈਗੀ। ਇੱਧਰ ਵੀ ਪਾਰਕਿੰਗ ਹੈ ਤੇ ਇੱਧਰ ਮੈਂ ਦੂਜੀ ਸਾਈਡ ਵੀ ਦਿਖਾ ਦਿੰਦਾ ਆ, ਇੱਧਰ ਵੀ ਪਾਰਕਿੰਗ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਆਂ ਅੰਦਰ।
ਉਹ ਕਹਿੰਦੇ ਡਰਾਈਵਰ ਨੂੰ ਕੁਛ ਨਹੀਂ ਚਾਹੀਦਾ, ਇੱਕ ਚਾਹ ਚਾਹੀਦੀ ਏ ਤੇ ਇੱਕ ਉਹਨੂੰ ਚਾਹੀਦਾ ਹੁੰਦਾ ਆ ਪਾਰਕ ਪਲਾਟਸ, ਪਰ ਸਾਨੂੰ ਪਾਰਕ ਪਲਾਟਸ, ਪਾਰਕਿੰਗ ਨਹੀਂ ਮਿਲੀ, ਬੜਾ ਤੰਗ ਹੋਏ। ਹਾਂਜੀ ਭਾਜੀ, ਕਿੱਦਾਂ ਰਿਹਾ ਐਕਸਪੀਰੀਅੰਸ ਪਾਰਕਿੰਗ ਦਾ?
ਬੜਾ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ ਮਾੜਾ ਹਾਲਾਤ ਹੈ, ਬਹੁਤ।
ਹੈਂ? ਪਾਰਕਿੰਗ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਏ। ਆਹ ਆ ਜੀ ਅੰਦਰ ਐਖਨਸੀ, ਬਹੁਤ ਹੀ ਸੋਹਣਾ ਆ ਤੇ ਇੰਜੋਏਬਲ। ਹਾਂਜੀ ਜੀ, ਹੁਣ ਆਪਾਂ ਚੱਲਦੇ ਆਂ ਅੰਦਰ, ਦੇਖਦੇ ਆਂ ਇਹਦਾ ਰਾਹ ਰੂਹ ਕਿੱਧਰ ਹੈ। ਪਰ ਯਾਰ ਕਿਆ ਬਾਤ ਹੈ, ਸੀ ਵੀ ਦੇਖਣ ਯੋਗ ਹੈ, ਬਹੁਤ ਹੀ ਵਧੀਆ। ਆਹ ਦੇਖੋ ਵਿਊ, ਠੀਕ ਹੈ ਜੀ। ਉਹ ਟਾਈਟੈਨਿਕ ਵੀ ਖੜਾ ਉੱਥੇ ਇੱਕ। ਆਹ ਦੇਖੋ, ਕਿਆ ਬਾਤ ਹੈ ਜੀ। ਮੌਜਾਂ ਲੱਗੀਆਂ ਪਈਆਂ ਤੇ ਸਵਿਮਿੰਗ ਪੂਲ ਵੀ ਹੈਗਾ ਹੈ। ਹਾਂਜੀ ਜੀ, ਬੜਾ ਔਖਾ ਹੋਏ। ਹੁਣ ਆਪਾਂ ਚੱਲੇ ਆਂ, ਹੋ ਗਏ ਫ੍ਰੀ। ਤੇ ਅੰਦਰ ਜਿਹੜਾ ਤੁਸੀਂ ਵਿਊ ਦੇਖਿਆ ਆ ਪਹਿਲਾਂ, ਉਹਨੂੰ ਹੁਣ ਵਧੀਆ ਕਲੋਜ਼ ਲਾਗੇ ਤੋਂ ਦੇਖਣ ਦਾ ਟਾਈਮ ਆ ਗਿਆ ਆ। ਤੇ ਫੋਨ ਤੇ ਫੋਨ ਆਈ ਜਾ ਰਹੇ ਆ, ਉਹ ਕਹਿੰਦੇ ਹੁਣ ਛੇਤੀ ਆ। ਆਹ ਵੇਖੋ ਜੀ, ਬੱਚੇ ਲੱਗੇ ਆ ਤੇ ਸੀ ਦਾ ਨਜ਼ਾਰਾ ਵੇਖਣ ਵਾਲਾ ਆ। ਓਏ ਹੋਏ ਹੋਏ, ਕਿਆ ਬਾਤ ਹੈ ਜੀ, ਬਹਿ ਜਾ ਬਹਿ ਜਾ ਹੋਈ ਪਈ। ਇਹਦਾ ਪਾਣੀ ਕਹਿੰਦੇ ਜੀ ਟੋਟਲੀ ਅੱਧਾ ਪਾਣੀ ਗ੍ਰੀਨ ਆ ਜਾਂਦਾ। ਤੇ ਆਹ ਵੇਖੋ, ਆਹ ਜੇ ਪਾਣੀ ਤੁਸੀਂ ਵੇਖੋ ਤੇ ਥੋੜ੍ਹਾ ਜਿਹਾ ਨਾ ਚਿੱਟਾ ਚਿੱਟਾ ਜਿਹਾ ਆ, ਹਨਾ। ਤੇ ਜੇ ਤੁਸੀਂ ਉਹ ਅਗਲੀ ਸਾਈਡ ਤੁਸੀਂ ਪਾਣੀ ਵੇਖੋਗੇ ਨਾ, ਦੂਸਰੀ ਸਾਈਡ ਤੇ, ਉੱਥੇ ਗ੍ਰੀਨ ਆ ਪਾਣੀ। ਆਹ ਵੇਖੋ, ਆਹ ਪਾਣੀ ਚਿੱਟਾ ਆ, ਹਨਾ। ਜੇ ਤੁਸੀਂ ਉਹ ਦੂਸਰੀ ਸਾਈਡ ਜਾ ਕੇ ਦੇਖਦੇ ਹੋ ਪਾਣੀ, ਤੇ ਉਹ ਥੋੜ੍ਹਾ ਗ੍ਰੀਨ ਆ ਜਾਂਦਾ ਆ। ਹੁਣ ਆਪਾਂ ਤੈਰ ਕੇ ਦਰਿਆ ਪਾਰ ਕਰਿਆ ਜਾਊਗਾ, ਸੀ ਪਾਰ ਕਰੀ ਜਾਊਗੀ। ਉਹ ਵੇਖੋ, ਅੱਗੇ ਤੁਸੀਂ ਵੇਖਦੇ ਹੋ ਅੱਧਾ ਪਾਣੀ ਗ੍ਰੀਨ ਹੈ, ਠੀਕ ਹੈ ਜੀ। ਉਹ ਦੇਖੋ, ਹਨਾ, ਅੱਧਾ ਪਾਣੀ ਗ੍ਰੀਨ ਹੈ ਤੇ ਅੱਧਾ ਵਾਈਟ ਹੈ। ਫਿਰ ਵੀ ਆਪਾਂ ਜਿੰਨਾ ਵੀ ਹੋ ਸਕੇ ਵਧੀਆ ਵਧੀਆ ਵੀਡੀਓ ਬਣਾਉਂਦੇ ਆ। ਆਪਣੇ ਬੰਦੇ ਉਹ ਸਾਈਡ ਤੇ ਬੈਠੇ ਜਾ ਕੇ, ਵਧੀਆ ਆ। ਆਪਾਂ ਆਈਏ ਕੱਪੜੇ ਚੇਂਜ ਕਰਕੇ।
ਉਹ ਤੇ ਜੋ ਕਹਿੰਦਾ ਇਹਨੂੰ ਦੇ ਦੇ, ਉਹਨੇ ਕੋਕ ਦੀ ਬੋਤਲ ਲੈਣੀ। ਚਲ ਆ ਜਾ। ਜਵਾਬ ਬਸ ਕਰਿਆ ਕਰ ਯਾਰ, ਕਿਤੇ ਕੋਈ ਜਗ੍ਹਾ ਤਾਂ ਛੱਡ ਦੇ ਜਿੱਥੇ ਨਹੀਂ ਰੋਣਾ।
ਕਿਹੜਾ ਬੈਗ ਕਿਹੜਾ ਲਿਆਉਣਾ?
ਹਾਂਜੀ, ਇੱਥੇ Achensee। ਓਏ ਹੋਏ ਹੋਏ, ਕਿਆ ਨਜ਼ਾਰਾ ਯਾਰ, ਵਾਹ। ਓਏ ਹੋਏ, ਓਏ ਹੋਏ, ਓਏ ਹੋਏ, ਓਏ। ਹਾਂ, ਆਏ, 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 ਆਏ। ਯਾਰ, ਓਏ, ਇੱਧਰ, ਇੱਧਰ। ਕੀ ਹੋਇਆ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਆ ਜਾ। ਹੱਥ ਫੜ ਲੈ, ਹੱਥ ਫੜ ਲੈ। ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਯਾਰ ਵਾਕਈ ਇੰਨੇ ਵਧੀਆ ਜਗ੍ਹਾ, ਕਮਾਲ ਹੀ ਹੋਈ ਪਈ ਹੈ। ਜ਼ਰੂਰ ਕੋਈ ਵੀ ਆਵੇ ਨਾ ਇੱਧਰ, ਸਾਲਜ਼ਬੁਰਗ ਵੱਲ ਆਵੇ ਜਾਂ ਸਾਲਜ਼ਬੁਰਗ ਤੋਂ ਥੋੜ੍ਹੀ ਗਾਂਹ ਆਵੇ ਤੇ ਇੱਥੇ ਜ਼ਰੂਰ ਹੋ ਕੇ ਜਾਵੇ। ਬਹੁਤ ਹੀ ਵਧੀਆ ਵਿਊ। ਇਹ ਨਹੀਂ ਵੀ ਇੱਥੇ ਹੀ ਇਕੱਲਾ, ਇਹ ਸਾਰੀ ਲੇਕ ਤੁਰੀ ਜਾਂਦੀ ਗਾਂਹ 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 ਗਾਂਹ, ਅੱਗੇ ਅੱਗੇ ਜਾ ਕੇ ਲੇਕ ਬਹੁਤ ਹੀ ਵੱਧ ਜਾਂਦੀ। ਤੇ ਅਸੀਂ ਤੇ ਇੱਥੇ ਤਾਂ ਰੁਕ ਗਏ ਵੀ ਇੱਥੇ ਬਾਥਰੂਮ ਵੀ ਹੈਗਾ ਸਾਰਾ ਹੀ। ਤੇ ਮੈਂ ਆਪਣੇ ਬੰਦੇ ਮੌਜਾਂ ਮਾਣਦੇ ਹੋਏ ਨਜ਼ਾਰੇ। ਆਹ ਆਇਆ ਨਹੀਂ, ਆਏ ਹਾਏ ਨਜ਼ਾਰੇ। ਭਾਜੀ, ਉਹ ਇੱਕ ਉਹ ਚੱਲਿਆ ਨਹੀਂ ਟਿਕਟੌਕ ਤੇ, ਆਏ ਹਾਏ, ਆਏ ਹਾਏ ਨਜ਼ਾਰੇ, ਮਜ਼ੇ, ਮਜ਼ੇ। ਆ ਜੀ, ਇਹਨਾਂ ਬਣਾਇਆ ਆਪਣਾ ਇੱਕ ਟਾਈਟੈਨਿਕ ਜਿਹਾ ਤੇ ਕਿੱਥੇ ਆ ਕੇ ਖੜ੍ਹਾ ਕੀਤਾ ਤੇ ਇਹਦੇ ਵਿੱਚ ਸਾਰੇ ਬੱਚਿਆਂ ਦਾ ਬਣਾਇਆ ਆ। ਬੱਚੇ ਖੇਡਣ ਆਣ ਕੇ, ਬੱਚੇ ਇੰਜੋਏ ਕਰਨ ਇਹਦੇ ਵਿੱਚ, ਹੈ ਨਾ। ਚਲੋ ਜੇ ਮਾਂ ਪਿਓ ਉੱਧਰ ਨਹਾ ਰਿਹਾ ਆ ਤੇ ਬੱਚੇ ਨਹੀਂ ਨਹਾ ਰਹੇ ਤੇ ਬੱਚੇ ਇਹਦੇ ਵਿੱਚ ਇੰਜੋਏ ਕਰ ਸਕਦੇ ਆ। ਆਹ ਵੇਖੋ ਕਿੱਡਾ ਸੋਹਣਾ ਬਣਾਏ ਆ ਨਾ। ਆਹ ਵੇਖੋ ਬੱਚੇ। ਓ ਵਾਓ, ਓ ਸੁਪਰ। ਚਲ ਆ ਜਾਓ ਭਲਵਾਨ ਜੀ, ਆ ਜਾਓ ਇੱਧਰ, ਚਲੀਏ। ਇੱਧਰ ਨਹੀਂ ਹੁਣ ਰੇਤਾ ਨਹੀਂ ਖਾਣਾ ਹੁਣ, ਚਲੀਏ। ਚਲੋ ਜੀ, ਆ ਜਾਓ, ਆ ਜਾਓ, ਆ ਜਾਓ। ਉਹ ਵੇਖੋ, ਬਹੁਤ ਹੀ ਸੋਹਣਾ ਆ। ਜਦੋਂ ਵੀ ਕੋਈ ਇੱਧਰ ਨੂੰ ਗੇੜਾ ਕੱਢੇ ਤੇ ਇੱਥੇ ਸੀ ਵੇਖ ਕੇ ਜਾਵੇ, ਬਹੁਤ ਹੀ ਸੋਹਣੀ ਸੀ ਬਣਾਈ ਆ। ਵੇਖੋ, ਉਹ ਵੇਖੋ ਉੱਪਰ ਚੜ੍ਹ ਕੇ ਲੱਗੇ ਬੱਚਿਆਂ ਦਾ, ਨਾਲੇ ਬੱਚਿਆਂ ਦੀ ਐਕਟੀਵਿਟੀ ਹੋ ਜਾਂਦੀ ਹੈ। ਆਹ ਵੇਖੋ ਇਹਨੂੰ ਕਿਹੜੇ ਕਿਹੜੇ ਪਾਸੇ ਲਾ ਕੇ ਨਾ ਤੇ ਬੱਚਿਆਂ ਦਾ ਇਹਨਾਂ ਨੇ ਜੁਗਾੜ ਕੀਤਾ ਹੋਇਆ ਹੈ, ਹਨਾ। ਤੇ ਆਹ ਨਾ ਇੱਥੇ ਸਨੈਕ ਬਾਰ ਇੱਕ ਛੋਟੀ ਜਿਹੀ ਲੋਕਾਂ ਨੇ ਉਹ ਲਾਏ ਆ, ਕਹਿ ਲਓ ਵੀ ਆਹ ਜਿਹੜਾ ਖਾਣਾ ਪੀਣ ਵਾਲਾ, ਤੇ ਉੱਥੇ ਲਾਈਨ ਨਹੀਂ ਟੁੱਟਣ ਡਈ, ਇੰਨਾ ਮਤਲਬ ਜ਼ਿਆਦਾ ਕੋਈ ਕਹਿਣ ਦੀ ਗੱਲ ਨਹੀਂ। ਆਹ ਵੇਖੋ ਬੱਚੇ ਲੱਗੇ ਹੋਏ ਨਿੱਕੇ ਨਿੱਕੇ। ਆਹ ਵੇਖੋ ਅੰਦਰ ਉਹਨਾਂ ਨੇ ਸਾਰੇ ਜਹਾਜ਼ ਜਹਾਜ਼ ਬਣਾਏ ਆ। ਵਾਹ, ਆਹ ਵੇਖੋ ਬੱਚਿਆਂ ਦੇ ਨਾ ਆਹ ਵੇਖੋ, ਬੱਚੇ ਇੱਦਾਂ ਲੱਗੇ ਰਹਿੰਦੇ ਆ ਖੇਡਣ, ਇੰਜੋਏ ਕਰਨ। ਵਧੀਆ ਚੀਜ਼ ਬਣਾਈ ਹੈ ਨਾ। ਉਹ ਵੇਖੋ, ਘੁੰਮ ਕੇ ਆਉਣ ਨੂੰ ਵੀ ਉਹਦੇ ਚੋਂ ਕਿ ਬੱਚੇ ਇੱਧਰ ਨੂੰ ਆ ਜਾਣ। ਬਹੁਤ ਹੀ ਵਧੀਆ। ਵੇਖੋ ਨਿਆਣੇ ਕਿੱਦਾਂ ਨਿੱਕੇ ਨਿੱਕੇ ਚੜ੍ਹਦੇ ਆ ਉੱਪਰ, ਨਾਲੇ ਬੱਚਿਆਂ ਦੀ ਐਕਟੀਵਿਟੀ ਹੋ ਜਾਂਦੀ ਹੈ। ਤੇ ਵਾਹ, ਕਿਆ ਬਾਤ ਹੈ ਜੀ। ਦੇਖੋ ਬੱਚਿਆਂ ਦਾ ਤੇ ਮਾਂ ਪਿਓ ਉੱਧਰ ਨਹਾ ਰਿਹਾ, ਇੰਜੋਏ ਕਰ ਰਿਹਾ ਹੈ। ਤੇ ਜਿਹੜੀ ਜਗ੍ਹਾ ਆ ਨਾ, ਆਹ ਵੇਖੋ। ਚੱਲ ਜੋਰੇ, ਚੱਲੀਏ ਪੁੱਤਰ ਆਪਾਂ। ਆਹ ਵੇਖੋ, ਬਹੁਤ ਹੀ ਵਧੀਆ ਹੈ, ਵਾਹ। ਅੱਜ ਤੀਜਾ ਦਿਨ ਹੈ ਸਾਡਾ, ਅਸੀਂ ਨਿਕਲੇ ਹੋਏ ਹਾਂ ਘਰੋਂ ਤੇ ਬੱਚਿਆਂ ਨੂੰ ਲੈ ਕੇ, ਤੇ ਬਹੁਤ ਹੀ ਵਧੀਆ ਆ, ਐਨ ਨਜ਼ਾਰੇ। ਜਿੰਨਾ ਵੀ ਟਾਈਮ ਹੋਵੇ ਘੁੰਮਣ ਫਿਰਨ ਦਾ, ਉਨਾ ਹੀ ਥੋੜ੍ਹਾ ਆ। ਪਰ ਅਸੀਂ ਦੇਖਿਆ ਆ ਲੋਕ ਇੱਥੇ ਜਦੋਂ ਪਾਰਕ ਨਹੀਂ ਮਿਲ ਰਹੀ, ਮੈਂ ਸੋਚ ਰਿਹਾ ਸੀ ਲੋਕ ਦੇਖੋ ਕਿੰਨੇ ਵਿਹਲੇ ਆ ਨਾ, ਕਿੰਨਾ ਇੰਜੋਏ ਕਰਦੇ ਲੋਕ। ਟਾਈਮ ਆ ਚੱਲ।